ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੈ ਕਿ ਗਿਆਰਾਂ ਫਰਵਰੀ ਤੋਂ ਜਿਹੜਾ ਕਿਸਾਨ ਜਥੇਬੰਦੀ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀ, ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਿਹੜਾ ਕੂਚ ਕਰਨਾ ਸੀ ਕਿਸਾਨ ਜਥੇਬੰਦੀਆਂ ਨੇ, ਤਕਰੀਬਨ ਜੇ ਮੈਂ ਗੱਲ ਕਰਾਂ ਤਿੰਨ ਸਾਲ ਪਹਿਲਾਂ ਵੀ ਇਹ ਸਮਾਂ ਸਾਨੂੰ ਦੇਖਣਾ ਪਿਆ ਸੀਗਾ ਦਿੱਲੀ ਦੀ ਸਰਹੱਦਾਂ ਤੇ, ਕਿਉਂਕਿ ਤੇਰਾਂ ਮਹੀਨੇ ਦਾ ਸਮਾਂ ਉਹਨਾਂ ਨੇ ਸਪੈਂਡ ਕੀਤਾ, ਕਹਿ ਲਓ ਬਿਤਾਇਆ, ਪਰ ਫਿਰ ਵੀ ਸਿੱਟਾ ਕੁਛ ਨਹੀਂ ਨਿਕਲਿਆ। ਵਰਬਲੀ ਵਾਅਦੇ ਕੀਤੇ ਗਏ, ਪਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿਸਾਨ ਜਥੇਬੰਦੀਆਂ ਕਿ ਉਹ ਧੋਖਾਧੜੀ ਹੋਈ। ਅੱਜ ਉਹ ਫੇਰ ਸਮਾਂ ਇਹ ਲੋਕਾਂ ਨੂੰ ਦੁਬਾਰਾ ਦੇਖਣਾ ਪੈ ਰਿਹਾ ਕਿਸਾਨ ਜਥੇਬੰਦੀਆਂ ਨੂੰ। ਉਹੀ ਰਾਤਾਂ, ਉਹੀ ਦਿਨ, ਉਹੀ ਜਜ਼ਬੇ ਲੈ ਕੇ ਫੇਰ ਅੱਜ ਉਹ ਸ਼ੰਭੂ ਬਾਰਡਰ ਤੇ ਪਹੁੰਚੇ ਆ। ਪਰ ਪਿਛਲੇ ਕੁਝ ਦਿਨਾਂ ਦੇ ਵਿਚਕਾਰ ਜੇ ਗੱਲ ਕਰੀਏ, ਫੇਸਬੁੱਕ ਤੇ ਮੀਡੀਆ ਤੇ ਕਾਫੀ ਵੀਡੀਓਜ਼ ਵਾਇਰਲ ਹੋ ਰਹੀਆਂ, ਤੁਸੀਂ ਦੇਖਿਆ ਹੋਣਾ ਕਿ ਹਰਿਆਣਾ ਪੁਲਿਸ ਤੇ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜੇ ਲਗਾਤਾਰ ਤਕਰੀਬਨ ਜੇ ਮੈਂ ਗੱਲ ਕਰਾਂ ਪੰਜ ਹਜ਼ਾਰ ਔਰ ਦਸ ਹਜ਼ਾਰ ਦੇ ਕਰੀਬ ਵੀ ਗੋਲੇ ਅੱਥਰੂ ਗੈਸ ਦੇ ਇਹਨਾਂ ਅਹ, ਅਹ, ਕਹਿ ਲਓ ਕਿਸਾਨ ਕਿਸਾਨਾਂ ਤੇ ਜਿਹੜੇ ਦਾਗੇ ਗਏ, ਐਕਸਪਾਇਰੀ ਡੇਟ ਵਾਲੀ ਐਸਐਲਆਰ ਦੀ ਗੋਲੀਆਂ ਜਿਹੜੀਆਂ ਹੁਣ ਇਹ ਚੀਜ਼ ਸਾਹਮਣੇ ਸਾਡੇ ਆਈ ਹੈ ਕਿ ਜਿਹੜੀਆਂ ਐਸਐਲਆਰ ਦੀ ਜਿਹੜੇ ਰੌਂਦ ਇਹਨਾਂ ਨੇ ਯੂਜ਼ ਕੀਤੇ ਆ ਉਹ ਐਕਸਪਾਇਰੀ ਡੇਟ ਵਾਲੇ ਸੀਗੇ। ਜਦੋਂ ਕਿਸਾਨ ਫੱਟੜ ਹੋਏ, ਇਹ ਲੋਕ ਫੱਟੜ ਹੋਏ, ਕਈ ਲੋਕਾਂ ਦੀ ਨਜ਼ਰਾਂ ਦੇ ਵਿੱਚ ਤਾਂ ਇਹ ਉਗਰਵਾਦੀ ਹੈ, ਕਈ ਲੋਕਾਂ ਦੀ ਨਜ਼ਰਾਂ 'ਚ ਇਹ ਖਾਲਿਸਤਾਨੀ ਹੈ। ਪਰ ਜੇ ਅਸੀਂ ਗੱਲ ਕਰੀਏ, ਬਾਣੀ ਵਿੱਚ ਕਿਹਾ ਕਹਿੰਦੇ ਮਾਨਸ ਕੀ ਜਾਤ ਸਭੈ ਏਕ ਹੈ ਪਹਿਚਾਨਬੋ, ਪਰ ਜੇ ਇੱਕ ਪ੍ਰੋਫੈਸ਼ਨ ਜਿਹੜਾ ਗਿਣਿਆ ਜਾਂਦਾ ਸਾਡੇ ਸਮਾਜਿਕ ਤੌਰ ਦੇ ਵਿੱਚ ਡਾਕਟਰਾਂ ਦਾ, ਅੱਜ ਉਹਨਾਂ ਰੂਬਰੂ ਫਰੰਟ ਤੇ ਹੋ ਕੇ ਅੱਗੇ ਹੋ ਕੇ ਆਪਣੀ ਇੱਕ ਡਿਊਟੀ ਨਿਭਾਈ ਹੈ। ਮੇਰੇ ਨਾਲ ਬੈਠੇ ਆ ਹੀਨਾ ਜੀ, ਜਿਹੜੇ ਬਕਾਇਦਾ ਜਨਰਲ ਤੋਂ ਅਹ, ਜਲੰਧਰ ਤੋਂ ਇੱਥੇ ਆ ਕੇ ਬਾਈ ਪ੍ਰੋਫੈਸ਼ਨ ਇਹ ਨਰਸ ਹੈ ਜੀ। ਅੰਦਰੋਂ ਰੱਬ ਨੇ ਆਵਾਜ਼ ਦਿੱਤੀ ਔਰ ਅੱਜ ਆਪਣੀ ਗੱਡੀ, ਆਪਣੀ thar ਲੈ ਕੇ ਸ਼ੰਭੂ ਬਾਰਡਰ ਤੇ ਉਹ ਨਿੱਤਰ ਚੁੱਕੇ ਆ। ਕੁਝ ਗੱਲਬਾਤ ਕਰਦੇ ਆ। ਹੀਨਾ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੀਨਾ ਜੀ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, ਜਿਹੜੀ ਇਹੋ ਜਿਹਾ ਤੁਸੀਂ ਤੁਹਾਡੇ ਦਿਲ 'ਚ ਜਜ਼ਬਾ ਕਿੱਥੋਂ ਪੈਦਾ ਹੋਇਆ ਕਿ ਮੈਂ ਜਾ ਕੇ ਉੱਥੇ ਕਿਸਾਨਾਂ ਦੀ ਜਿਹੜੀ ਹਾਲਤ ਹੈ ਜੋ ਹੋ ਰਹੀ ਹੈ, ਜੋ ਲਗਾਤਾਰ ਹਰਿਆਣਾ ਪੁਲਿਸ ਤੇ ਪ੍ਰਸ਼ਾਸਨ ਜਿਹੜੇ ਗੋਲੇ ਦਾਗੇ ਜਾ ਰਹੇ ਸੀਗੇ, ਜਦੋਂ ਫੱਟੜ ਹੋ ਰਹੇ ਸੀਗੇ, ਕਿ ਉਹਨਾਂ ਨੂੰ ਜਿਹੜੀ ਲੋੜ ਮਹਿਸੂਸ ਸੀ ਕਿ ਡਾਕਟਰ ਦੀ ਸੇਵਾਵਾਂ ਚਾਹੀਦੀਆਂ ਸੀ, ਨਰਸ ਦੀ ਸੇਵਾਵਾਂ ਚਾਹੀਦੀਆਂ, ਤੁਹਾਡੇ ਵਿੱਚ ਕਿਵੇਂ ਉਹ ਇਨਸਪੀਰੇਸ਼ਨ ਆਈ ਕਿ ਮੈਂ ਮੈਨੂੰ ਜਾਣਾ ਚਾਹੀਦਾ ਅੱਗੇ?
ਜਦੋਂ ਮੈਂ ਸੋਸ਼ਲ ਮੀਡੀਆ ਤੇ ਅਹ, ਆਪਣੇ ਬਜ਼ੁਰਗਾਂ ਨੂੰ ਫੱਟੜ ਹੁੰਦੇ ਦੇਖਿਆ, ਜਦੋਂ ਇੱਕ ਬਹੁਤ ਵੀ- ਅਹ, ਤੇਰਾਂ ਤਰੀਕ ਨੂੰ ਇੱਕ ਸਵੇਰੇ ਹੀ ਵੀਡੀਓ ਵਾਇਰਲ ਹੋ ਗਈ ਸੀਗੀ ਕਿ ਇੱਕ ਆਂਸੂ ਗੈਸ ਦੇ ਗੋਲਾ ਵੱਜਣ ਦੇ ਨਾਲ ਇੱਕ ਬਾਪੂ ਜੀ ਫੱਟੜ ਹੋ ਗਏ, ਤੇ ਉਹ ਵੀਡੀਓ ਦੇਖ ਕੇ ਨਾ ਮਨ 'ਚ ਬਹੁਤ ਹੀ ਜ਼ਿਆਦਾ ਦੁੱਖ ਲੱਗਾ ਤੇ ਅਹ, ਮਨ 'ਚ ਆਵਾਜ਼ ਸੀਗੀ ਕਿ ਵੀ ਸੇਵਾ ਕਰਨ ਉੱਥੇ ਪਹੁੰਚਣਾ ਚਾਹੀਦਾ ਹੈ। ਤੇ ਉਹ ਬਾਬਾ ਜੀ ਨੇ ਸਬੱਬ ਵੀ ਇਦਾਂ ਦਾ ਬਣਾਇਆ ਕਿ ਸਾਡੇ ਕਲਾਸਮੇਟਸ ਦਾ ਗਰੁੱਪ ਆ, ਉਹ 'ਚ ਮੈਸੇਜ ਵੀ ਰਿਸੀਵ ਹੋਇਆ ਮੈਨੂੰ, ਅਹ, ਜੋ ਕਿ ਮੇਰੇ ਫਰੈਂਡ ਮੇਰੇ ਨਾਲ ਆਏ ਨੇ navdeep, ਉਹਨਾਂ ਦਾ ਕਿ ਜਿਹੜੇ ਅਹ, ਵੀਰ ਜਾਂ ਭੈਣ ਜਾਣਾ ਚਾਹੁੰਦੇ ਨੇ ਨਾਲ ਸੇਵਾ ਦੇ, ਉਹ ਆ ਜਾਣ। ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਵੀ ਮੈਂ ਜਾਣਾ ਚਾਹੁੰਦੀ ਹਾਂ। ਆਪਾਂ ਇੱਕ ਦਿਨ ਦੀ ਵਿਵਸਥਾ ਕਰਕੇ ਇੱਥੇ ਪਹੁੰਚੇ ਸੀ, ਆਪਣੀ ਫਸਟ ਏਡ ਰੈਡੀ ਕਰਕੇ ਸੌ ਤੋਂ ਡੇਢ ਸੌ ਅਸੀਂ ਕਿਹਾ ਇੱਕ ਵਾਰ ਹਾਜ਼ਰੀ ਜ਼ਰੂਰ ਲਗਾਵਾਂਗੇ।
ਪਰ ਜਦੋਂ ਆਪਾਂ ਇੱਥੇ ਪਹੁੰਚੇ ਤੇ ਇੰਨਾ ਜ਼ਿਆਦਾ ਬੁਰਾ ਹਾਲ ਸੀਗਾ, ਅਹ ਆਪਣੇ ਬਾਪੂ ਜੀ, ਵੀਰ ਜੀ ਬਹੁਤ ਹੀ ਗੰਦੇ ਤਰੀਕੇ ਨਾਲ ਫੱਟੜ ਹੋ ਰਹੇ ਸੀ ਔਰ ਈਵਨ ਕਈਆਂ ਦੇ ਛਰਰੇ ਵੀ ਵੱਜ ਰਹੇ ਸੀ। ਮੇਰਾ ਜਿਹੜਾ ਪਹਿਲਾ ਕੇਸ ਸੀ ਛਰਰੇ ਵਾਲਾ, ਮੈਂ ਸਕੈਲਪ ਚੋਂ ਕਿਸੇ ਦੀ ਛਰਰਾ ਕੱਢਿਆ ਸੀ ਔਰ ਬਹੁਤ ਹੀ ਡੇਢ ਤੋਂ ਦੋ ਇੰਚ ਤੱਕ ਉਹ ਡੀਪ ਗਿਆ ਹੋਇਆ ਸੀਗਾ। ਉਹਨਾਂ ਵੱਲ ਦੇਖ ਕੇ ਇੰਨਾ ਜ਼ਿਆਦਾ ਦੁੱਖ ਲੱਗਾ, ਫਿਰ ਇਸ ਕਰਕੇ ਆਪਾਂ ਆਪਣੀ ਫਸਟ ਏਡ ਰੈਡੀ ਕਰਕੇ ਮੈਂ ਆਪਣੇ ਫਰੈਂਡ ਨਾਲ ਇੱਥੇ ਪਹੁੰਚ ਗਈ।
ਸੋ ਕਿਹਾ ਜਾਂਦਾ ਨਾ ਕਿ ਰੱਬ ਤਾਂ ਸਾਰਿਆਂ ਦੇ ਵਿੱਚ ਦਿਲਾਂ 'ਚ ਵੱਸਦਾ, ਪਰ ਜਦੋਂ ਸਾਡੀਆਂ ਸਾਡੇ ਕਰਮ ਸਾਡੇ ਸਾਹਮਣੇ ਆਉਂਦੇ ਆ, ਉਹ ਸਾਨੂੰ ਇੱਕ ਰੱਬੀ ਇਨਸਾਨ ਦੇ ਜਿਹੜੇ ਗੁਣ ਕਹਿ ਲਓ, ਉਹ ਸਾਨੂੰ ਸਾਹਮਣੇ ਪਰਫਾਰਮ ਕਰਨ ਲੱਗਿਆ ਉਹ ਪ੍ਰੂਫ ਕਰਦੇ ਕਿ ਰੱਬੀ ਇਨਸਾਨ ਕੌਣ ਹੈ। ਇੱਕ ਜਾਗਦੀ ਜ਼ਮੀਰ ਵਾਲੇ ਲੋਕ ਇਸ ਕਿਸਾਨ ਜਥੇਬੰਦੀ 'ਚ ਬੈਠੇ ਆ। ਪਿਛਲੇ ਕੁਝ ਦਿਨਾਂ ਦੇ ਵਿੱਚ ਅਸੀਂ ਕਾਫੀ ਕਵਰੇਜ ਕਰ ਰਹੇ ਹਾਂ। ਇਹਨਾਂ ਜੀ, ਤੁਹਾਨੂੰ ਕੀ ਲੱਗਦਾ ਕਿ ਜੋ ਕਾਰਵਾਈ ਇਹ ਲਗਾਤਾਰ ਕਿਸਾਨਾਂ ਤੇ ਕੀਤੀ ਜਾ ਰਹੀ ਹੈ, ਹੱਦ ਸਾਡੀ ਹੈ, ਪੰਜਾਬ ਸਟੇਟ ਸਾਡੀ ਹੈ, ਹਾਲਾਂਕਿ ਦੇਸ਼ ਸਾਡਾ, ਪਰ ਇਹਨਾਂ ਲੋਕਾਂ ਨਾਲ ਜਿਹੜਾ ਵਤੀਰਾ ਕੀਤਾ ਜਾ ਰਿਹਾ ਉਹ ਬੇਗਾਨੇ ਵਾਲਾ ਵਤੀਰਾ ਕੀਤਾ ਜਾ ਰਿਹਾ। ਕੱਲ ਪਰਸੋਂ ਦੀ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਦੇਖਿਆ ਗਿਆ ਕਿ ਜਿਹੜੀ ਐਸ ਆਰ ਦੀ ਗੋਲੀਆਂ ਇਹਨਾਂ ਨੂੰ ਮਾਰੀਆਂ ਗਈਆਂ, ਉਹ ਐਕਸਪਾਇਰੀ ਡੇਟ ਵਾਲੀਆਂ ਸੀਗੀਆਂ। ਕਿਤੇ ਨਾ ਕਿਤੇ ਰਿਕਾਰਡ ਸਾਹਮਣੇ ਨਾ ਆਏ, ਜੇ ਕਿਸਾਨ ਫੱਟੜ ਵੀ ਹੁੰਦੇ ਆ ਜਾਂ ਮਰਦੇ ਵੀ ਆ ਇਹਨਾਂ ਦੀ ਕਾਰਵਾਈ ਦੇ ਵਿੱਚ, ਤਾਂ ਰਿਕਾਰਡ ਦੇ ਵਿੱਚ ਕੁਛ ਨਾ। ਕੀ ਕਹਿਣਾ ਚਾਹੋਗੇ, ਇਹ ਜਿਹੜੀ ਚਾਲਾਂ ਚੱਲੀਆਂ ਜਾ ਰਹੀਆਂ, ਇਹ ਵਿਉਂਤਬੰਦੀ ਜਿਹੜੀ ਬਣ ਰਹੀ ਹੈ, ਇਹ ਕਿਉਂ ਇਹੋ ਜਿਹੀ ਬਣ ਰਹੀ ਹੈ? ਆਪਣੇ ਲੋਕਾਂ ਨੂੰ ਮਾਰਨਾ ਕਿਉਂ ਚਾਹੁੰਦੇ ਆ?
ਅਹ ਦੇਖੋ, ਮੈਂ ਇਸ ਚੀਜ਼ ਬਾਰੇ ਇੰਨੀ ਨੌਲੇਜ ਨਹੀਂ ਰੱਖਦੀ। ਮੇਰੇ ਮਨ 'ਚ ਜੋ ਇਹਨਾਂ ਲਈ ਸੇਵਾ ਭਾਵਨਾ ਸੀ, ਮੈਂ ਸੇਵਾ ਇੱਥੇ ਕਰਨ ਆਈ, ਠੀਕ ਹੈ। ਇੱਥੇ ਆ ਕੇ ਮੈਨੂੰ ਅੰਦੋਲਨ ਬਾਰੇ ਵੀ ਪਤਾ ਲੱਗਾ ਕਿ ਇੱਥੇ ਐਮਐਸਪੀ ਦੇ ਕਰਕੇ ਮੋਰਚਾ ਲਗਾਇਆ ਗਿਆ ਹੈ, ਠੀਕ ਹੈ। ਔਰ ਅਹ, ਮਤਲਬ ਮੈਨੂੰ ਏਦਾਂ ਸੀਗਾ ਕਿ ਆਪਾਂ ਇੱਥੇ ਸੇਵਾ ਕਰੀਏ। ਮੈਂ ਸਰਕਾਰ ਨੂੰ ਵੀ ਕੁਛ ਨਹੀਂ, ਮੈਂ ਇਹੀ ਅਪੀਲ ਕਰਨਾ ਚਾਹੂੰਗੀ ਕਿ ਜੋ ਬੈਠ ਕੇ ਪਿਆਰ ਨਾਲ ਸਮਝੌਤਾ ਹੋ ਸਕਦਾ ਹੈ, ਉਹ ਸਮਝੌਤਾ ਕੀਤਾ ਜਾਵੇ, ਨਾ ਕਿ ਇੱਦਾਂ ਦਾ ਵਤੀਰਾ ਕੀਤਾ ਜਾਵੇ ਜਿਹਦੇ ਨਾਲ ਕਿਸੇ ਅਹ, ਆਪਣੇ ਨਾਲ ਦੇ ਜੰਮਿਆਂ ਨੂੰ ਇੰਨਾ ਦੁੱਖ ਪਹੁੰਚੇ ਜਾਂ ਇੱਦਾਂ ਦੀ ਅਹ, ਚੋਟ ਪਹੁੰਚੇ ਜਾਂ ਉਹ ਮਰਨ। ਕਿਉਂਕਿ ਆਪਾਂ ਕਿਹੜਾ ਪਾਕਿਸਤਾਨ ਜਾਂ ਚਾਈਨਾ ਦੇ ਬਾਰਡਰ ਤੇ ਬੈਠੇ ਆ, ਆਪਾਂ ਨਾਲ ਦੇ ਜੰਮੇ ਇੱਕ ਇੰਡੀਅਨਸ ਹੀ ਆ, ਇਕੱਠੇ ਹੀ ਆ, ਠੀਕ ਹੈ। ਤੇ ਆਪਣੇ ਹੀ ਵੀਰ ਉੱਥੇ ਖੜੇ ਹੋ ਕੇ ਆਪਣੇ ਹੀ ਵੀਰਾਂ ਨੂੰ ਮਾਰਨਗੇ, ਜੋ ਕਿ ਇੱਕ ਬਹੁਤ ਹੀ ਗਲਤ ਸੁਨੇਹਾ ਦਿੰਦਾ ਹੈ ਵਰਲਡ ਵਾਈਡ ਦੇ ਵਿੱਚ। ਤੇ ਮੈਂ ਇਹੀ ਸਰਕਾਰ ਨੂੰ ਵੀ ਅਪੀਲ ਕਰੂੰਗੀ ਕਿ ਦੋ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਬੈਠ ਕੇ ਸਮਝੌਤਾ ਹੋ ਸਕਦਾ ਹੈ ਪਿਆਰ ਨਾਲ, ਤੁਸੀਂ ਉਹ ਕਰੋ, ਨਾ ਕਿ ਇੱਦਾਂ ਦਾ ਕੁਝ ਕਰੋ। ਹੁਣ ਜਿੱਦਾਂ ਕਿ ਸੁਣਨ 'ਚ ਵੀ ਆ ਰਿਹਾ ਹੈ ਕਿ ਅੱਗੇ ਇੱਕ ਸਾਊਂਡ ਡਿਵਾਈਸ ਲਗਾ ਦਿੱਤਾ ਗਿਆ ਹੈ, ਐਲ ਆਰ ਏ ਡੀ, ਜੋ ਕਿ ਲੌਂਗ ਰੇਂਜ ਅਕੋਸਟਿਕ ਡਿਵਾਈਸ ਹੈ, ਜਿਹਦੇ ਨਾਲ ਦੋ ਤੋਂ ਤਿੰਨ ਕਿਲੋਮੀਟਰ ਤੱਕ ਇੱਕ ਐਸੀ ਸਾਊਂਡ ਕ੍ਰੀਏਟ ਹੁੰਦੀ ਹੈ ਜਿਹਦੇ ਨਾਲ ਆਪਣੇ ਵੀਰ ਬੇਹੋਸ਼ ਵੀ ਹੋ ਸਕਦੇ ਨੇ, ਮੈਂਟਲੀ ਰਿਟਾਰਡਡ ਵੀ ਹੋ ਸਕਦੇ ਨੇ। ਤੇ ਮੈਂ ਉਹ ਵੀਰ ਅਹ, ਆਪਣੇ ਸਰਕਾਰ ਨੂੰ ਅਪੀਲ ਕਰੂੰਗੀ ਕਿ ਦੇਖੋ, ਇੱਦਾਂ ਦੀਆਂ ਚੀਜ਼ਾਂ ਬੈਨ ਨੇ, ਜਿੱਦਾਂ ਪਹਿਲਾਂ ਪਾਇਰੇਟ ਗਨ ਯੂਜ਼ ਕਰ ਰਹੇ ਸੀ, ਉਹ ਵੀ ਬੈਨ ਨੇ, ਠੀਕ ਹੈ। ਔਰ ਛਰਰੇ ਵੀ ਇਹਨਾਂ ਨੇ ਯੂਜ਼ ਕੀਤੇ ਜੋ ਕਿ ਜ਼ਹਿਰੀਲੇ ਨੇ, ਠੀਕ ਹੈ। ਹੁਣ ਇਹ ਲੌਂਗ ਰੇਂਜ ਅਕੋਸਟਿਕ ਡਿਵਾਈਸ ਇਹਨਾਂ ਨੇ ਲਗਾਇਆ, ਜੋ ਕਿ ਨੇਵੀ ਦੇ ਵਿੱਚ ਆਪਣੇ ਲੁਟੇਰਿਆਂ ਨੂੰ ਗੋਲਾ ਕਰਨ ਵਾਸਤੇ ਜਾਂ ਉਹਨਾਂ ਨੂੰ ਹਾਰਮ ਕਰਨ ਵਾਸਤੇ ਲਗਾਇਆ ਜਾਂਦਾ ਹੈ। ਇਹ ਤੇ ਆਪਣੇ ਨਾਲ ਦੇ ਜੰਮੇ ਹੋਏ ਇੰਡੀਅਨਸ ਨੇ, ਤੁਸੀਂ ਇੱਦਾਂ ਦਾ ਵਤੀਰਾ ਕਿਉਂ ਕਰ ਰਹੇ ਹੋ? ਤੁਹਾਡੇ ਆਪਣੇ ਰੂਲ ਨੇ ਕਿ ਇੱਦਾਂ ਦੀਆਂ ਚੀਜ਼ਾਂ ਬੈਨ ਕੀਤੀਆਂ, ਤੁਸੀਂ ਆਪ ਹੀ ਕੀਤੀਆਂ ਔਰ ਤੁਸੀਂ ਆਪਣੇ ਹੀ ਰੂਲਸ ਦੇ ਖਿਲਾਫ ਜਾ ਰਹੇ ਹੋ, ਜੋ ਕਿ ਬਹੁਤ ਹੀ ਗਲਤ ਗੱਲ ਆ। ਤੇ ਇਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਬੈਠ ਕੇ ਇਸ ਗੱਲ ਦਾ ਸਮਝੌਤਾ ਬਹੁਤ ਹੀ ਪਿਆਰ ਨਾਲ ਨਿਕਲ ਸਕਦਾ। ਇਹਨਾਂ ਦੀਆਂ ਡਿਮਾਂਡਸ, ਜੋ ਆਪਣੇ ਕਿਸਾਨ ਵੀਰਾਂ ਦੀਆਂ ਡਿਮਾਂਡਸ ਨੇ, ਉਹ ਬਹੁਤ ਹੀ ਜਾਇਜ਼ ਨੇ। ਇੰਨੀ ਹੱਥੇ ਲੋਕ ਆ, ਇਹਨਾਂ ਦੇ ਕੋਈ ਕੋਲ ਕੋਈ ਹਥਿਆਰ ਨਹੀਂ ਹੈ, ਨਾ ਹੀ ਇਹ ਕਿਸੇ ਨੂੰ ਕੋਈ ਸੱਟ ਪੀੜ ਪਹੁੰਚਾ ਰਹੇ ਨੇ। ਤੁਸੀਂ ਇਹਨਾਂ ਦੀ ਬੈਠ ਕੇ ਆਰਾਮ ਨਾਲ ਗੱਲ ਸੁਣੋ ਔਰ ਕਿਸੇ ਨਤੀਜੇ ਤੇ ਪਹੁੰਚੋ ਜਿਹਦੇ ਨਾਲ ਤੁਹਾਨੂੰ ਵੀ ਫਾਇਦਾ ਹੋਵੇ ਤੇ ਆਉਣ ਵਾਲੀ ਪੀੜ੍ਹੀ ਨੂੰ ਤੇ ਸਾਨੂੰ ਸਾਰਿਆਂ ਨੂੰ ਫਾਇਦਾ ਹੋਵੇ।
ਮੇਰਾ ਆਖਰੀ ਸਵਾਲ ਹੀਨਾ ਜੀ, ਜ਼ਾਹਿਰ ਜੀ ਗੱਲ ਹੈ, ਜਲੰਧਰ ਤੋਂ ਆਏ ਹੋ, ਤੁਹਾਡਾ ਹੀ ਪਰਿਵਾਰ ਹੋਏਗਾ, ਪੇਰੈਂਟਸ ਨੇ ਅਲਾਉ ਕਰਤਾ ਤੁਹਾਨੂੰ ਆਉਣਾ ਕਿ ਅਸੀਂ ਇੱਕ ਜੰਗ ਦੇ ਮੈਦਾਨ 'ਚ ਹੀ ਜਾ ਰਹੇ ਹਾਂ, ਸਾਨੂੰ ਨਹੀਂ ਪਤਾ ਕੱਲ ਨੂੰ ਕੀ ਹੋਣ ਵਾਲਾ ਹੈ, ਕਿਸਾਨਾਂ ਦਾ ਜੋਸ਼ ਬਰਕਰਾਰ ਹੈ, ਦੇਖ ਵੀ ਰਹੇ ਹਾਂ ਅਸੀਂ ਕਿ ਉਹ ਤਿਆਰ ਬਰ ਤਿਆਰ ਬੈਠੇ ਆ, ਅਗਰ ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਗਈਆਂ ਉਹ ਕੂਚ ਕਰਨਗੇ, ਹੌਸਲੇ ਬੁਲੰਦ ਹੈ। ਤੁਸੀਂ ਵੀ ਇੱਥੇ ਬੈਠੇ ਹੋ, ਤੁਸੀਂ ਵੀ ਅੱਗੇ ਉਹਨਾਂ ਦੀ ਸੇਵਾ ਕਰਨ ਲਈ ਤਿਆਰ ਬਰ ਤਿਆਰ ਹੋ, ਤਤਪਰ ਹੋ। ਇੱਕ ਜੰਗੀ ਮੈਦਾਨ ਵਾਲਾ ਮਾਹੌਲ ਹੈ, ਪੇਰੈਂਟਸ ਦਾ ਕੀ ਸੋਚਣਾ ਸੀਗਾ ਜਦੋਂ ਅਸੀਂ ਇੱਥੋਂ ਘਰੋਂ ਨਿਕਲੇ ਸੀ?
ਅਹ ਮੈਂ ਆਪਣੇ ਪੇਰੈਂਟਸ ਨੂੰ ਦੱਸ ਕੇ ਨਹੀਂ ਸੀ ਨਿਕਲੀ, ਕਿਉਂਕਿ ਮੈਨੂੰ ਸੀਗਾ ਉਹਨਾਂ ਨੇ ਰੋਕਣਾ, ਉਹਨਾਂ ਨੇ ਕਹਿਣਾ ਕਿ ਤੈਨੂੰ ਨਹੀਂ ਜਾਣਾ ਚਾਹੀਦਾ ਉੱਥੇ, ਏਦਾਂ ਹੋ ਰਿਹਾ ਆ, ਹਨਾ। ਪਰ ਇਹਨਾਂ ਸਾਰਿਆਂ ਵੱਲ ਦੇਖ ਕੇ ਮੇਰੇ 'ਚ ਜਜ਼ਬਾ ਔਰ ਮੇਰੇ 'ਚ ਹਿੰਮਤ ਇੰਨੀ ਆਈ ਕਿ ਮੇਰਾ ਦਿਲ ਕੀਤਾ ਕਿ ਮੈਨੂੰ ਜ਼ਰੂਰ ਉੱਥੇ ਪਹੁੰਚਣਾ ਚਾਹੀਦਾ। ਜਦ ਇਹਨਾਂ ਸਾਰਿਆਂ 'ਚ ਇੰਨੀ ਹਿੰਮਤ, ਇੰਨਾ ਜਜ਼ਬਾ ਆ, ਤੇ ਮੇਰੇ 'ਚ ਕਿਉਂ ਨਹੀਂ? ਮੈਂ ਵੀ ਤਾਂ ਇੱਕ ਪੰਜਾਬ ਦੀ ਕੁੜੀ ਆ, ਹਨਾ, ਤੇ ਮੈਨੂੰ ਵੀ ਇੱਥੇ ਏਦਾਂ ਆਉਣਾ ਪਿਆ ਔਰ ਇਹਨਾਂ ਦੀ ਸੇਵਾ ਕਰਨ ਨਾਲ ਮੈਨੂੰ ਬਹੁਤ ਹੀ ਖੁਸ਼ੀ ਮਿਲੀ। ਬਾਬਾ ਜੀ ਨੇ ਹੁਕਮ ਲਗਾਇਆ ਔਰ ਮ, ਪਹਿਲਾਂ ਤਾਂ ਮਾਤਾ ਪਿਤਾ ਨੇ ਥੋੜਾ ਜਿਹਾ ਮੈਨੂੰ ਕਿਹਾ ਕਿ ਤੂੰ ਵਾਪਸ ਆ ਜਾ, ਹੁਣ ਕੋਈ ਗੱਲ ਨਹੀਂ, ਇੱਕ ਦਿਨ ਦੀ ਸੇਵਾ ਕਰ ਹੀ ਲਈ ਹੈ। ਪਰ ਮੈਂ ਕਿਹਾ ਨਹੀਂ, ਹੁਣ ਬਾਬਾ ਜੀ ਨੇ ਹੁਕਮ ਲਾਇਆ, ਮੈਂ ਅੱਗੇ ਵੀ ਏਦਾਂ ਹੀ ਸੇਵਾ ਕਰਨੀ ਹੈ। ਹੁਣ ਚਾਹੇ ਮੁੜਾਂ ਨਾ ਮੁੜਾਂ, ਉਹ ਬਾਬਾ ਜੀ ਨੂੰ ਪਤਾ ਆ, ਜਿੰਨੀ ਵੀ ਸੇਵਾ ਉਹਨਾਂ ਨੇ ਲੈਣੀ ਆ ਉਹ ਮੇਰੇ ਤੋਂ ਲੈਣ। ਔਰ ਫਿਰ ਉਹਨਾਂ ਨੇ ਮੈਨੂੰ ਉਹ ਸਪੋਰਟ ਕੀਤਾ ਔਰ ਉਹ ਕਹਿੰਦੇ ਕਿ ਚੱਲ ਠੀਕ ਹੈ, ਜੇ ਤੇਰਾ ਮਨ ਆ, ਤੇਰਾ ਮਨ ਇਸ ਚੀਜ਼ 'ਚ ਖੁਸ਼ ਆ, ਤੇ ਤੂੰ ਜ਼ਰੂਰ ਸੇਵਾ ਕਰਨ ਸਾਰਿਆਂ ਦੀ।
ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਤੁਹਾਡੇ ਫਰੈਂਡ navdeep ਜੀ ਬੈਠੇ ਆ, ਜਿਹੜੇ ਇਹਨਾਂ ਦੇ ਨਾਲ ਕੰਪਨੀ ਵਿੱਚ ਆਏ ਹਨ। navdeep ਜੀ, ਕੀ ਕਹਿਣਾ ਚਾਹੋਗੇ? ਕਿਉਂਕਿ ਉਹੀ ਸਵਾਲ ਮੈਂ ਮੈਮ ਨੂੰ ਕੀਤਾ ਸੀ ਨਾ ਮੈਮ ਨੂੰ ਕਿ ਇਹ ਜਜ਼ਬਾ ਕਿੱਥੋਂ ਆਇਆ, ਕਿੱਥੋਂ ਤੁਸੀਂ ਸੋਚ ਲੈ ਕੇ ਆਏ? ਮੈਮ ਦੱਸਿਆ ਕਿ ਇੱਕ WhatsApp group ਦੇ ਵਿੱਚ ਮੈਸੇਜ ਗਿਆ ਸੀਗਾ ਤੇ ਤੁਸੀਂ ਇਹਨਾਂ ਨੂੰ ਹਾਮੀ ਭਰੀ ਨਾਲ ਜਾਣ ਦੀ।
ਬਿਲਕੁਲ ਜੀ, ਮੈਂ ਖੁਦ ਆਪ ਕਿਸਾਨ ਪਰਿਵਾਰ ਤੋਂ ਬਿਲੋਂਗ ਕਰਦਾ ਜੀ, ਪਰ ਮੈਂ ਮੈਡੀਕਲ ਕੀਤਾ ਹੋਇਆ ਆ। ਤਾਂ ਜਦੋਂ ਦੇਖਿਆ, ਮੇਰੇ ਪਿਤਾ ਜੀ ਵੀ ਜਥੇਬੰਦੀ ਦੇ ਪ੍ਰਧਾਨ ਸੀਗੇ ਪਹਿਲਾਂ, ਕਿਸਾਨੀ ਧਰਨੇ 'ਚ ਪੂਰਾ ਇੱਥੇ ਹੀ ਡਟੇ ਹੋਏ ਸੀਗੇ।
ਇੱਥੇ ਸ਼ਹਿਰੀ ਲੋਕ ਧਿਆਨ ਨਾਲ ਬੋਲਿਓ ਜੀ, ਉਹ ਕਹਿੰਦੇ ਜਿਨ੍ਹਾਂ ਕੋਲ thar ਹੈਗੀਆਂ ਉਹ ਕਿਸਾਨ ਨਹੀਂ ਹੈਗੇ।
ਆ ਬਿਲਕੁਲ ਤੁਹਾਡੇ ਸਾਹਮਣੇ ਹੀ ਆ ਜੀ, ਕਿਸਾਨ ਦਾ ਪੁੱਤ ਆ, ਖੁਦ ਵੀ ਕਿਸਾਨੀ ਕਰਦਾ ਜੀ। ਮੈਂ ਦੇਖਿਆ, ਮੈਂ ਜਦੋਂ ਇਹ ਦੇਖਿਆ ਵੀ ਇੱਥੇ ਕੀ ਬਣ ਰਿਹਾ ਆ, ਮੈਂ ਸਭ ਤੋਂ ਪਹਿਲਾਂ ਸੋਚਿਆ ਵੀ ਉਹਨਾਂ ਨੂੰ ਸਾਨੂੰ ਮਲਮ ਪੱਟੀ ਲੈ ਕੇ ਜਾਣਾ ਚਾਹੀਦਾ ਆ। ਮੈਂ ਆਪਣੇ ਮੈਡੀਕਲ ਗਰੁੱਪ ਵਿੱਚ ਮੈਸੇਜ ਕੀਤਾ ਸੀਗਾ ਵੀ ਸਾਨੂੰ ਉੱਥੇ ਜਾਣਾ ਚਾਹੀਦਾ, ਜੇ ਕੋਈ ਜਾਣ ਦਾ ਚਾਹਵਾਨ ਹੋਵੇ ਤਾਂ ਜ਼ਰੂਰ ਚਲੇ, ਮੈਂ ਚੱਲਣਾ ਆ। ਮੈਨੂੰ ਕਿਸੇ ਦਾ ਮੈਸੇਜ ਨਹੀਂ ਆਇਆ, ਸਿਰਫ ਇਹਨਾਂ ਦਾ ਆਇਆ ਵੀ ਮੈਂ ਜਾਣਾ ਆ। ਇਹ ਆਪਾਂ ਮੈਂ ਗਿਆ ਜੀ।
ਸੋ ਤਿਆਰ ਹੋ ਜੀ ਅੱਗੇ ਜੋ ਮਾਹੌਲ ਸਿਰਜਿਆ ਜਾ ਰਿਹਾ, ਮੰਨ ਲਓ ਅਗਰ ਇਹਨਾਂ ਦੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਕਿਸਾਨਾਂ ਦੀ, ਪਰ ਅਸੀਂ ਪੋਜ਼ਿਟਿਵ ਸੋਚਾਂਗੇ ਕਿ ਅੱਜ ਜਿਹੜੀ ਸ਼ਾਮ ਦੀ ਮੀਟਿੰਗ ਆ ਉਹ ਕਿਸੇ ਸਿਰੇ ਲੱਗੇ, ਉਹਦਾ ਕੋਈ ਸਿੱਟਾ ਪੋਜ਼ਿਟਿਵ ਨਿਕਲੇ। ਪਰ ਜੇ ਨਹੀਂ ਨਿਕਲਦਾ, ਇਹਨਾਂ ਦੇ ਜਜ਼ ਕਹਿ ਲਓ ਹੌਸਲੇ ਬੁਲੰਦ ਆ, ਅੱਗੇ ਇਹ ਵਧਣਾ ਚਾਹੁੰਦੇ ਆ, ਕਿਉਂਕਿ ਆਪਣੀ ਮੰਗ ਇਹਨਾਂ ਦਿੱਲੀ ਅੱਗੇ ਰੱਖਣੀ ਆ। ਅੱਗੇ ਜਦੋਂ ਤੁਰਨਗੇ ਕੀ ਪਤਾ ਅੱਗੋਂ ਕਿਹੋ ਜਿਹਾ ਵਤੀਰਾ ਫੇਰ ਸਾਡੇ ਨਾਲ ਕੀਤਾ ਜਾਊਗਾ, ਇਸ ਤੋਂ ਵੱਧ ਹੋਊਗਾ ਅਟੈਕ। ਜਿਹੜੇ ਇਕਵਿਪਮੈਂਟਸ ਮੈਮ ਦੱਸ ਰਹੇ ਆ ਕਿ ਜਿਹੜੇ ਵੈਪਨਸ ਇਹਨਾਂ ਰੱਖੇ ਆ, ਉਦੋਂ ਕਿਸਾਨ ਫੱਟੜ ਹੋਣਗੇ। ਤੁਹਾਡੀ ਤਿਆਰੀ ਹੈ ਜੀ?
ਬਿਲਕੁਲ ਜੀ, ਅੱਜ ਸਾਨੂੰ ਇੱਕ ਅੱਜ ਹੀ ਪਤਾ ਲੱਗਿਆ ਕਿ ਨਵਾਂ ਇੱਕ ਇਹਨਾਂ ਨੇ ਵੈਪਨ ਲੈ ਕੇ ਆਂਦਾ ਜਿਹੜਾ ਇੱਥੇ ਅਸੈਂਬਲ ਕੀਤਾ ਹੈ, ਕੋਈ ਸਾਊਂਡ ਵੇਵ ਛੱਡਦਾ, ਬਹੁਤ ਖਤਰਨਾਕ ਹੈ। ਕਾਫੀ ਲੋਕ ਫੱਟੜ ਫੱਟੜ ਵੀ ਹੋ ਸਕਦੇ ਆ ਜਾਂ ਚੱਕਰ ਖਾ ਕੇ ਡਿੱਗਣਗੇ, ਸੱਟਾਂ ਲੱਗ ਸਕਦੀਆਂ ਜਾਂ ਕਿਸੇ ਦੇ ਇੰਟਰਨਲ ਬਲੀਡਿੰਗ ਵੀ ਹੋ ਸਕਦੀ ਆ।
ਹੂੰ
ਸੋ ਅਸੀਂ ਉਸ ਲਈ ਇੰਨੇ ਪ੍ਰਪੇਅਰ ਤਾਂ ਹੈ ਨਹੀਂ ਕਿ ਅਸੀਂ ਸਾਰਾ ਅਰੇਂਜਮੈਂਟ ਇੱਥੇ ਕਰ ਸਕੀਏ, ਪਰ ਫਿਰ ਵੀ ਜਿੰਨਾ ਹੋ ਸਕਦਾ ਆਪਾਂ ਆਪਣੇ ਜਿੱਥੋਂ ਤਾਂ ਤਿਆਰੀ ਕਰ ਰਹੇ ਹਾਂ, ਪਰ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਵੀ ਜਦੋਂ ਉਹ ਵੇਵ ਛੱਡਣਗੇ, ਪਿੱਠ ਘੁਮਾ ਲੈਣੀ ਆ ਵੇਵਸ ਵੱਲ ਤੇ ਕੰਨਾਂ ਵਿੱਚ ਉਂਗਲਾਂ ਪਾ ਲੈਣੀਆਂ ਆ, ਤਾਂ ਕਿ ਕੰਨਾਂ ਵਿੱਚ ਉਹ ਆਵਾਜ਼ ਨਾ ਜਾਵੇ।
ਹੂੰ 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 ਹੂੰ
ਤੇ ਜੇ ਲੱਗਾ ਵੀ ਚੱਕਰ ਆ ਰਿਹਾ ਤਾਂ ਪਲੀਜ਼ ਥੱਲੇ ਬਹਿ ਜਾਣਾ, ਤਾਂ ਕਿ ਡਿੱਗ ਕੇ ਸੱਟ ਨਾ ਲੱਗੇ।
ਅਗਰ ਕਿਸੇ ਕੋਲ ਹੈੱਡਫੋਨਸ ਹੋਣ, ਵੱਡੇ ਹੈੱਡਫੋਨਸ ਜਿਵੇਂ ਕਹਿੰਦੇ ਆ, ਉਹ ਲਗਾਉਣ ਦਾ ਡਿਊਰਿੰਗ ਵੇਵਸ ਦੇ ਵਿੱਚ ਫਾਇਦਾ ਹੋ ਸਕਦਾ?
ਬਿਲਕੁਲ ਜੀ, ਪੂਰਾ ਹੋ ਸਕਦਾ ਹੈ ਜੀ। ਇੱਕ ਦੂਸਰੇ ਇੱਕ ਦੂਸਰੇ ਵੀ ਹੁੰਦੇ ਕੰਨਾਂ ਵਿੱਚ ਲਗਾਉਣ ਵਾਲੇ, ਕੀ ਉਹ ਪਲੱਗਸ ਕਹਿੰਦੇ, ਈਅਰ ਪਲੱਗਸ, ਜਿਹੜੇ ਆਵਾਜ਼ ਬਿਲਕੁਲ ਨਹੀਂ ਜਾਣ ਦਿੰਦੇ।
ਹਾਂਜੀ, ਕੁਝ ਅਸਰ ਕਰਨਗੇ ਉਹ?
ਬਿਲਕੁਲ, ਉਹ ਕਾਫੀ ਹੱਦ ਤੱਕ ਅਸਰ ਕਰ ਸਕਦੇ ਨੇ।
ਅੱਛਾ ਜੀ।
ਹਾਂਜੀ, ਸੋ ਜਿਹੜੇ ਜਿਨ੍ਹਾਂ ਦੇ ਕੋਲ ਵੀ ਉਹ ਹੈਗੇ ਆ ਜਾਂ ਕੋਈ ਲੈ ਕੇ ਆਉਣਾ ਚਾਹੁੰਦਾ ਹੈ ਆਪਣੇ ਲਈ, ਤਾਂ ਉਹ ਆਪਣਾ ਕੋਲ ਰੱਖੇ ਤੇ ਆਪਣਾ ਯੂਜ਼।
ਇਹਦਾ ਇਹ ਵੇਵਸ ਦਾ ਅਸਰ navdeep ਜੀ ਕਿੰਨੇ ਕੁ ਦੇਰ ਤੱਕ ਰਹਿੰਦਾ ਬੰਦੇ ਦੀ ਹਿਊਮਨ ਬਾਡੀ ਤੇ?
ਹਿਊਮਨ ਬੋਡੀ ਤੇ ਅਸਰ ਇਹ ਰਹੂਗਾ ਜੀ, ਜਦੋਂ ਇੱਕਦਮ ਲਾ ਲਓ ਜੀ ਸਾਨੂੰ ਧੱਕਾ ਵੱਜਦਾ ਤੇ ਆਪਾਂ ਇੱਕਦਮ ਬੌਂਦਲ ਜਾਂਦੇ ਆ, ਹੋ ਸਕਦਾ ਬੌਂਦਲ ਕੇ ਡਿੱਗ ਜਾਈਏ, ਸਾਨੂੰ ਪਤਾ ਨਹੀਂ ਲੱਗਣਾ, ਕਿਉਂਕਿ ਜਦੋਂ ਇੱਕ ਸਾਊਂਡ ਵੇਵਸ ਐਡੀ ਜ਼ੋਰ ਨਾਲ ਆਉਂਦੀ ਹੈ ਤਾਂ ਇੱਕ ਵਾਰੀ ਆਪਣਾ ਬੈਲੈਂਸ ਤਾਂ ਇੰਬੈਲੈਂਸ ਹੋਣਾ ਹੀ ਆ, ਤਾਂ ਹੋ ਸਕਦਾ ਡਿੱਗ ਜਾਣ, ਹੋ ਸਕਦਾ ਫੇਂਟ ਹੋ ਸਕਦਾ ਬੰਦਾ, ਕਿਉਂਕਿ ਘਬਰਾ ਜਾਣਾ, ਪਤਾ ਨਹੀਂ ਲੱਗਣਾ ਵੀ ਧਰਤੀ ਹਿੱਲ ਜਾਣੀ ਹੈ ਬੰਦੇ ਦੀ, ਪੈਰ ਲੜਖੜਾ ਜਾਣੇ ਆ, ਡਿੱਗੂਗਾ ਜ਼ਰੂਰ ਬੰਦਾ।
ਹੂੰ ਫੇਂਟ ਹੋ ਸਕਦਾ ਬੰਦਾ।
ਤਾਂ ਹੋ ਸਕਦਾ ਜੇ ਕਿਤੇ ਬਹੁਤ ਜ਼ਿਆਦਾ ਕੋਲ ਹੋਵੇ, ਜਿਹੜੇ ਮੋਹਰੇ ਹੋਣ, ਉਹਨਾਂ ਦੇ ਇੰਟਰਨਲ ਬਲੀਡਿੰਗ ਨਾ ਹੋ ਜਾਵੇ ਜਾਂ ਕੰਨ ਵਿੱਚ ਬਲੀਡਿੰਗ ਨਾ ਹੋ ਜਾਵੇ, ਇਹ ਡਰ ਆ ਸਾਨੂੰ।
ਸੋ ਇਸ ਤਰ੍ਹਾਂ ਸਾਡੇ ਨਾਲ navdeep ਜੀ ਜਿਹੜੇ ਅਹ, ਬਕਾਇਦਾ ਇਹਨਾਂ ਕਿਸਾਨਾਂ ਦੀ ਹੈਲਪ ਕਰਨ ਪਹੁੰਚੇ। ਦੇਖੋ, ਇਹ ਨਾ ਇੱਕ ਪੈਕੇਜ ਹੁੰਦਾ ਜਦੋਂ ਆਪਾਂ ਕਿਤੇ ਅਹ, ਥਾਂ ਤੇ ਜਾਂਦੇ ਆ। ਇਹ ਅਕਾਲ ਪੁਰਖ ਵੱਲੋਂ ਇੱਕ ਪੈਕੇਜ ਮਿਲਿਆ ਹੈ ਸੰਗਤਾਂ ਨੂੰ, ਕਿਸਾਨਾਂ ਨੂੰ। ਜਦੋਂ ਯੋਧੇ ਨਿੱਤਰਦੇ ਆ ਨਾ, ਜਦੋਂ ਜੰਗਾਂ ਜੰਗਾਂ ਛਿੜਦੀਆਂ, ਜੇ ਮੈਂ ਗੱਲ ਕਰਾਂ ਪੁਰਾਣੇ ਸਮੇਂ ਦੇ ਵਿੱਚ ਦੀਪ ਸਿੱਧੂ ਇੱਕ ਯੋਧਾ ਨਿੱਤਰਿਆ ਸੀ, ਜਿਹਨੇ ਇਹੀ ਕਿਸਾਨਾਂ ਨੂੰ ਜਾਗਰੂਕ ਕੀਤਾ ਸੀ ਕਿ ਤੁਹਾਡੀ ਹੋਂਦ ਖਤਮ ਕੀਤੀ ਜਾ ਰਹੀ ਆ। ਉਹਨੇ ਫਰੰਟ ਤੇ ਹੋ ਕੇ ਇਹਨਾਂ ਨੂੰ ਜਗਾਇਆ ਔਰ ਮੂਹਰੇ ਹੋ ਕੇ ਸਰਹੱਦਾਂ ਟੱਪ ਕੇ ਦਿੱਲੀ ਪਹੁੰਚੇ। ਪਰ ਜਦੋਂ ਸੱਟਾਂ ਵੱਜਦੀਆਂ, ਇੱਕ ਪੈਕੇਜ ਦੇ ਵਿੱਚ ਅਕਾਲ ਪੁਰਖ ਇਹਨਾਂ ਲੋਕਾਂ ਵਰਗੇ ਅਹ, ਬੰਦੇ ਸਾਨੂੰ ਬਖਸ਼ ਦਿੰਦਾ। ਸੋ ਸਲੂਟ ਹੈ ਇਹਨਾਂ ਦੋਨਾਂ ਨੂੰ ਕਿ ਇਸ ਧਰਤੀ ਤੇ ਆ ਕੇ ਇਹਨਾਂ ਨੇ ਉਹ ਕਿਸਾਨਾਂ ਦਾ ਕਿਸਾਨਾਂ ਦੀ ਬਾਂਹ ਫੜੀ ਔਰ ਉਹਨਾਂ ਲਈ ਕਹਿ ਲਓ ਮੋਢੇ ਨਾਲ ਮੋਢੇ ਖੜੇ ਹੋਏ। ਧੰਨਵਾਦ ਜੀ ਬਹੁਤ ਜ਼ਿਆਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।